ਮੁੰਡੇ ਨੇ ਸ਼ਗਨ ਪਾਉਣ ਲੱਗੇ ਰੋਕਿਆ ਸਹੁਰਾ, ਵਿਚੋਲੇ ਨੂੰ ਕਹਿੰਦਾ ਮੈਂ ਤੈਨੂੰ ਪਹਿਲਾਂ ਕੀ ਕਿਹਾ ਸੀ। ਤੁਸੀਂ ਦੇਖ ਰਹੇ ਹੋ sanjhi awaaz। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਨੂੰ ਫੇਰਿਆਂ ਤੋਂ ਪਹਿਲਾਂ ਸ਼ਗਨ ਪੈ ਰਿਹਾ ਹੈ ਅਤੇ ਕੁੜੀ ਵਾਲਿਆਂ ਵੱਲੋਂ ਬਿਨਾਂ ਮੰਗੇ ਮੁੰਡੇ ਨੂੰ ਗੱਡੀ ਦਾ 7 ਲੱਖ ਰੁਪਇਆ ਦਿੱਤਾ ਜਾਂਦਾ ਹੈ, ਪਰ ਮੁੰਡਾ ਪੈਸੇ ਲੈਣ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਵਿਚੋਲੇ ਨੂੰ ਕਹਿੰਦਾ ਹੈ ਕਿ ਮੈਂ ਤੈਨੂੰ ਪਹਿਲਾਂ ਕਿਹਾ ਸੀ ਕਿ ਮੈਂ ਕੁਝ ਨਹੀਂ ਲੈਣਾ, ਫਿਰ ਇਹ ਸਭ ਕੁਝ ਕਿਉਂ ਕਰ ਰਹੇ ਹੋ? ਤਾਂ ਮੁੰਡੇ ਦਾ ਸਹੁਰਾ ਕਹਿੰਦਾ ਕਿ ਪੁੱਤ, ਇਹ ਗੱਡੀ ਦੇ ਪੈਸੇ ਨੇ, ਇੰਨਾ ਕੁ ਤਾਂ ਸਾਡੀ ਕੁੜੀ ਨੂੰ ਦੇਣ ਦਾ ਹੱਕ ਬਣਦਾ ਏ। ਤਾਂ ਮੁੰਡਾ ਉਹਨਾਂ ਪੈਸਿਆਂ ਵਿੱਚੋਂ ਸਿਰਫ 500 ਰੁਪਏ ਦਾ ਇੱਕ ਨੋਟ ਕੱਢ ਕੇ ਮੱਥੇ ਨਾਲ ਲਾਉਂਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਇਹ ਤੁਹਾਡੇ 500 ਦਾ ਇੱਕ ਨੋਟ 50 ਲੱਖ ਦੇ ਬਰਾਬਰ ਹੈ। ਜਦੋਂ ਤੁਸੀਂ ਮੈਨੂੰ ਆਪਣੀ ਕੁੜੀ ਹੀ ਦੇ ਦਿੱਤੀ, ਇਸ ਤੋਂ ਵੱਧ ਕੀ ਦੇਵੋਗੇ? ਮੈਂ ਕੁਝ ਨਹੀਂ ਲੈਣਾ, ਐਵੇਂ ਧੱਕਾ ਨਾ ਕਰੋ। ਸੋ ਤੁਹਾਡੇ ਇਸ ਨੌਜਵਾਨ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਨਵੀਆਂ ਖਬਰਾਂ ਦੇਖਣ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।